ਲੈ ਸੱਜਣੋ, ਪਿੰਡ ਨੀਲੋਵਾਲ ਤੋਂ ਨਾ ਬਾਈ ਗੋਲੂ ਕੋਲੇ ਪਹੁੰਚੇ ਹੋਏ ਆ। 6 ਮੱਝਾਂ ਦਿਖਾ ਦਾਂਗੇ ਤੁਹਾਨੂੰ ਬਹੁਤ ਕਮਾਲ ਦੀਆਂ। ਇੱਕ ਇਹ ਮੰਨ ਲਓ ਵੀ ਨੀਲੀ ਰਾਵੀ ਦਾ ਨਾ ਤੁਹਾਨੂੰ ਤੋਹਫਾ ਪੀਸ ਦਿਖਾ ਦਾਂਗੇ ਤੇ ਇੱਕ ਲੱਭੀ ਇਧਰਲੇ ਬੰਨੇ ਮਾਰਦੀ ਕੈਮਰਾ, ਉਹ ਸਾਹਮਣੇ ਆ ਗਈ ਨੀਲੀ ਰਾਵੀ ਜਿਹੜੀ ਝੋਟੀ ਖੜੀ ਆ, ਗੱਬਣ ਆ। ਤੇ ਬਾਕੀ ਡਿਟੇਲ ਬਾਈ ਤੋਂ ਲੈ ਕੇ ਦੇ ਦਾਂਗੇ ਕੱਲੇ ਕੱਲੇ ਪਸ਼ੂ ਦੀ ਤੇ ਜਿਹੜਾ ਰੇਟ ਆ, ਰੇਟ ਇਹ ਮੰਨ ਲਓ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਲੱਭੀ, ਇਧਰਲੇ ਬੰਨੇ ਘੁਮਾ ਦੇ ਇੱਕ ਵਾਰੀ ਕੈਮਰਾ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਗੋਲੂ ਨਾਲ ਕਰਾ ਦਾਂਗੇ। ਆ ਜਾ ਗੋਲੂ ਫਿਰ, ਹੋਰ ਕਿਵੇਂ ਆ?
ਠੀਕ ਠਾਕ।
ਚੜ੍ਹਦੀ ਕਲਾ?
ਹਾਂਜੀ ਹਾਂ, ਉਹ ਬਸ ਪੁੱਤ।
ਮੰਡੀ ਵਾਲਾ ਸਿਸਟਮ ਹੋ ਰਿਹਾ ਅੱਜ ਦਾ ਨਾ।
ਹਾਂ ਜੀ ਹਾਂ।
ਨੰਬਰ ਬੋਲੋ।
ਨਾਮ ਗੁਰਜੀਤ ਸਿੰਘ ਜੀ, ਪਿੰਡ ਨੀਲੋਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਫੋਨ ਨੰਬਰ ਜੀ?
ਫੋਨ ਨੰਬਰ 95924 61841।
95924।
124 61841।
ਹੋਰ ਨੰਬਰ ਕੋਈ? ਇੱਕੋ ਹੀ ਆ?
ਹੋਰ ਨੰਬਰ ਹੈਗਾ ਜੀ, ਕੋਈ ਗੱਲ ਇੱਕੇ ਬਹੁਤਾ ਨੰਬਰ ਤਾਂ।
ਠੀਕ ਹੈ ਗੱਲ।
ਹਾਂ, ਇੱਕੇ ਬਹੁਤਾ ਫਿਰ। ਬਾਹਰ ਇੱਧਰ ਸ਼ੁਰੂਆਤ ਇਹ ਤੋਂ ਕਰ ਲਓ ਜੀ।
ਤੇ ਸ਼ੁਰੂਆਤ ਕਿੱਥੋਂ ਕਰੀਏ? ਆਹ ਕੱਟੀ ਤੋਂ ਕਰ ਦਈਏ। ਆ ਹੋ ਜਾ ਸਾਈਡ ਨੂੰ ਲੱਭੀ, ਮਾਰ ਦੇ ਫੇਸ ਤੋਂ ਲਾ ਕੇ ਤੇ ਥਣਾਂ ਦਾ ਸਾਈਜ਼ ਤੋਂ ਲਾ ਕੇ ਐਂ ਦਿਖਾ ਦੇ ਟਿਕਾ ਕੇ।
ਹਾਂ ਜੀ, ਕੱਟੀ ਤੋਂ।
ਸ਼ਕੀਨ ਤਾਂ ਫੁੱਲ ਆ। ਬੱਚਾ ਕੀ ਆ?
ਕੱਟੀ ਆ ਜੀ ਪਿੱਛੇ ਇਹਦੇ।
ਨਾਲ ਕੱਟੀ। ਲੈ ਆ ਜਾ ਬੱਚੀ, ਤੋਰ ਦੇ ਖੋਲ ਕੇ।
ਹਾਂਜੀ ਹਾਂਜੀ।
ਸੂਆ?
ਸੂਆ ਪਹਿਲਾ ਜੀ, ਦੋ ਦੰਦ।
ਸੂਆ ਪਹਿਲਾਂ, ਦੋ ਦੰਦ ਆ।
ਹਾਂ ਜੀ ਹਾਂ।
ਸੂਆ ਪਹਿਲਾ, ਦੰਦੋਂ ਆ ਗਈ ਦੁੱਗੀ, ਡਬਲ ਆ ਗਈ ਫੁੱਲ ਤੇ ਐਨ ਦਿਖਾ ਦੀ ਲੱਭੀ ਕਹਿ ਲਈਏ ਵੀ ਟਿਕਾ ਕੇ ਜੀ।
ਖੜ ਜਾ ਖੜ ਜਾ ਖੜ ਜਾ ਖੜ ਜਾ।
ਅੱਛੀ ਆ ਇੱਧਰ ਨੂੰ, ਇੱਧਰ ਨੂੰ ਘੁਮਾ ਦੇ, ਇੱਟਾਂ ਵਾਲੇ ਬੰਨੇ ਲੈ ਚੱਲ, ਲੈ ਚੱਲ ਲੈ ਚੱਲ।
ਕਿਹੜੀ ਸਾਈਡ ਤੋਂ ਤੁਰਦੀ ਆ, ਇੱਧਰ ਨੂੰ? ਐਂ ਲੈ ਜਾ ਉਧਰ, ਲੰਬਾ ਰੱਖੀ ਰੱਖ, ਡਰਦੀ ਆ ਥੋੜੀ ਤੇਥੋਂ।
ਦੰਦੋਂ ਰਹੂਗੀ ਬਾਈ ਕਹਿੰਦਾ ਦੁੱਗੀ, ਉਹ ਤੁਹਾਡਾ ਫਰਜ਼ ਹੈ ਚੈੱਕ ਕਰਕੇ ਲਿਜਾਣ ਦਾ। ਸ਼ਕੀਨ ਆ ਗਈ ਫੁੱਲ।
10 ਲੀਟਰ ਦੁੱਧ ਤਿਆਰ ਹੈ ਗੁਰੀ ਵੀਰੇ ਦੇ ਥੱਲੇ।
ਕਿੰਨੇ ਦਿਨ ਦੀ ਸੂਈ?
ਸੂਈ ਨੂੰ ਬਾਈ ਨੂੰ ਹਫਤਾ ਹੋ ਗਿਆ, ਇੱਕ ਹਫਤਾ ਹੋ ਗਿਆ।
ਇੱਕ ਹਫਤਾ, 10 ਲੀਟਰ ਹਾਜ਼ਰ।
10 ਲੀਟਰ ਹਾਜ਼ਰ ਜੀ।
ਵੱਡੀ ਦਾ ਬਹੁਤ ਆ ਨਾ
ਹਾਂ ਬਹੁਤ ਜੀ, ਦੋ ਦੰਦ, ਬਾਹਲੀ ਚੰਗੀ ਚਵਾਈ ਵੀ ਬਾਹਲੀ ਚੰਗੀ ਹੈ ਝੋਟੀ ਦੀ।
ਆ ਵੱਡੀ।
ਇੱਕ ਬੇਨਤੀ ਹੋਰ ਹੈ ਗੁਰੀ ਵੀਰੇ, ਇਹ ਥੋੜਾ ਜਿਹਾ ਨਾਲ ਪਹਾੜਾ ਲੈਂਦੀ ਹੈਗੀ, ਪਤਾ ਨਹੀਂ ਤਾਂ ਔਲ ਕਰਦੀ ਆ, ਪਤਾ ਨਹੀਂ ਬੱਚੇ ਦੀ ਅਕਲ ਕਰਨੀ ਕਰਦੀ ਹੈ ਝੋਟੀ, ਤੇ ਉਹ ਕਹਿੰਦੀ ਕੁਛ ਨਹੀਂ, ਕੱਟੀ ਮਗਰੋਂ ਵੀ ਛੱਡੀ ਜਾਓ, ਥੋੜਾ ਜਿਹਾ ਪਹਾੜਾ ਲੈ।
ਅੱਛਾ ਠੀਕ ਆ। ਬਾਲਟੀ ਧਰ ਕੇ ਚਬਾਉਂਦੀ ਆ।
ਹਾਂ, ਬਾਲਟੀ ਧਰ ਕੇ ਚੋਣਾ ਜੀ, ਪਹਾੜਾ ਲੈ ਜ਼ਰੂਰ ਲੈਂਦੀ ਹੈਗੀ।
ਠੀਕ ਆ ਗੱਲ ਆ।
ਹਾਂਜੀ ਨਾ ਆਪਾਂ ਦੱਸ ਕੇ ਦੇਵਾਂਗੇ ਜੀ,
ਪਹਾੜਾ ਬਾਈ ਕਹਿੰਦਾ ਲੈਂਦੀ ਆ, ਚਬਾਉਂਦੀ ਬਾਲਟੀ ਧਰ ਕੇ ਆ, ਦੱਸ ਕੇ ਦੇਣੀ ਆ ਤੇ ਉਦਾਂ ਦਾ ਹੀ ਇਹਦਾ ਮਾੜਾ ਮੋਟਾ ਕਹਿ ਲਈਏ ਕੰਸੈਸ਼ਨ ਵਾਲਾ ਰੇਟ ਹੋ ਜਾਊਗਾ ਹਨਾ।
ਕਰ ਦਾਂਗੇ ਜੀ। ਹਾਂ ਗੁਰੀ ਵੀਰੇ, ਕੱਟੀ ਤਾਂ ਇਹ ਮਤਲਬ ਹੁਣ ਨਾਲ 1,40,000 ਦੀ ਵੇਚ ਦਿੰਦੇ ਆਪਾਂ।
ਇੱਥੋਂ ਸਾਰੀ ਕਰਾ ਦੇ ਚੈੱਕ। ਕਿੰਨੇ ਲੈ ਲਾਂਗੇ ਅੱਜ ਇਹਦੇ ਅਸੀਂ?
ਅੱਜ ਆਪਾਂ ਯਾਰ ਮੁੱਲ ਤਾਂ ਇਹਦਾ 40 ਵੀ ਨਹੀਂ ਕਰਨਾ, 35 ਵੀ ਨਹੀਂ ਕਰਨਾ, 30 ਚੋਂ ਆਪਾਂ ਇਹਨੂੰ 1.25 ਲੱਖ ਦੀ ਝੋਟੀ ਦੇ ਦਾਂਗੇ ਯਾਰ, ਜਮੀ ਜਾਇਜ਼।
ਨਾ 40, ਨਾ 35, ਨਾ 30, ਨਾ
ਹਾਂ ਉਹ ਵੀ ਬਈ ਇਹ ਵੀ ਤਾਂ ਕਰਕੇ ਵੀ ਪਹਾੜਾ ਜੇ ਝੋਟੀ ਆਹ ਕਰਦੀ ਜਮਾ, ਫਿਰ ਤਾਂ ਆਪਾਂ 40 ਦੀ ਝੋਟੀ ਵੇਚ ਦਿੰਦੇ ਵੀਰੇ।
ਠੀਕ ਆ, ਨਾ 28, ਨਾ 27, ਨਾ 26, ਨਾ 25.5, 25 ਦੇ ਦਾਂਗੇ।
ਹਾਂ ਜੀ ਹਾਂ, ਹਾਂ ਜੀ ਹਾਂ, 25 ਦੀ ਫਿਕਸ ਦੇ ਦਾਂਗੇ ਜੀ, ਉਦੋਂ ਘੱਟ ਵਾਲਾ ਕੋਈ ਫੋਨ ਨਾ ਕਰੇ।
25 ਚੋਂ ਵੀ ਮਾਨ ਤਾਨ ਜ਼ਿਆਦਾ ਛੋਟ ਛੱਪਾ ਜਿਹਾ ਕਰ ਦਾਂਗੇ।
ਚਲੋ ਐਂ ਤਾਂ ਕਿਸੇ ਸੱਜਣ ਨੂੰ ਨਾਰਾਜ਼ ਆਪਾਂ ਨੇ ਕਰੀ ਨਹੀਂ ਹੈਗਾ ਕਦੇ ਵੀ ਮੌਕੇ।
ਹਾਂ, ਮਾੜਾ ਮੋਟਾ ਤਾਂ ਕਰਨੀ ਪੈਂਦਾ, ਲਕੀਰ ਕੱਢ ਕੇ ਕੰਮ ਕਿੱਥੇ ਨਿਬੜਦਾ।
ਹਾਂ ਜੀ, ਝੋਟੀ ਬਾਹਲੀ ਚੰਗੀ ਹੈ ਵੀਰੇ, ਬਾਹਲੀ ਚੰਗੀ ਹੈ ਜੀ।
ਠੀਕ ਹੈ ਗੱਲ ਆ। ਝੋਟੀ ਆ ਗਈ ਅਸਲ।
ਹਾਂ ਜੀ, ਬਾਹਲੀ ਪੋਲੀ ਮੋਟੀ ਫੋਕੀ ਜਮੇ ਜਮੇ 100 ਦੀ 100 ਦਿਖਾ ਦਾਂਗੇ ਜੀ।
ਚਬਾਈ ਦੀ ਕਿੱਦਾਂ ਇਹ? 100 ਦੀ 100। ਧਾਰਾਂ ਦਿਖਾ ਦਾਂਗੇ ਆਪਾਂ, ਚਲੋ ਕੋਸ਼ਿਸ਼ ਰਹੂਗੀ ਵੀ ਚਬਾਈ ਤੁਹਾਨੂੰ ਦਿਖਾ ਲਈਏ।
ਹਾਂ ਨਾ ਨਾ ਦਿਖਾ ਦਾਂਗੇ ਜੀ, ਕੋਈ ਚੱਕਰ
ਤੇ ਹੁਣ ਆ ਜਾ ਲੱਭੀ 2 ਨੰਬਰ ਵਾਲੀ ਤੇ ਹੁਣ ਮਾਰਦੇ ਆ ਝੋਟੀ ਤੇ ਕੈਮਰਾ। ਇਹਦਾ ਸੂਆ ਬਾਈ ਇਹ ਕਿਵੇਂ ਆ ਦੰਦੋਂ?
ਪਹਿਲਾ ਜੀ ਇਹ ਮੈਨੂੰ ਲੱਗਦਾ ਚਾਰ ਦੰਦ ਹੈ ਵੀਰੇ।
ਓਕੇ, ਇਹ ਹੋਊਗੀ ਲਗਭਗ ਚੌਗੀ ਹੈ ਨਾ।
ਹਾਂਜੀ, ਚੌਗੀ ਜੀ, ਚੌਗੀ। ਹਾਂਜੀ,
ਆ ਤੋਰ ਦੋ ਜੀ ਖੋਲ ਕੇ।
ਨੰਬਰ ਦੂਜਾ ਨਾਲ ਮੇਲ ਕਾਫ।
9 ਕਿਲੋ ਦੁੱਧ ਆ ਵੀਰੇ ਇਹਦੇ ਥੱਲੇ ਤਿਆਰ ਆ।
ਕਿੰਨੇ ਦਿਨ ਦਾ ਸੂਆ? ਉਹ ਪਰਾਂ ਦੀ ਲੈ ਜਾ ਕਰ ਬਾਈ, ਟੰਗਣੀ ਦੀ।
ਇਹਨੂੰ ਵੀ 9 ਦਿਨ ਹਫਤਾ ਹੋ ਗਿਆ। ਲੰਬਾ ਇੱਧਰ ਹੀ ਰਹਿ ਜਾ ਕਰ।
ਕਿੰਨੇ ਦਿਨ ਦਾ ਸੂਆ?
9 ਦਿਨ ਹੋ ਗਏ ਜੀ ਇਹਨੂੰ ਸੂਈ ਨੂੰ।
9 ਦਿਨ ਦੀ ਸੂਈ, ਦੁੱਧ ਕਿੰਨਾ?
ਦੁੱਧ ਨੂੰ ਬਹੁਤ ਖਰੀ ਜੀ, 9 ਕਿਲੋ ਤਿਆਰ ਜਮਾ। ਚਵਾਈ ਬਹੁਤ ਸਿਰੇ ਦੀ ਆ।
ਟਾਈਮ ਤੋਂ ਟਾਈਮ, ਡੰਗ ਤੋਂ ਡੰਗ ਚੋਣ ਵਾਲਾ।
ਹਾਂ ਜੀ, ਡੰਗ ਤੋਂ ਡੰਗ ਉਹ ਤਾਂ ਅਗਲਾ ਚੋਕ ਕੇ ਲੈ ਜੀ, ਤਾਂ ਵੀ ਗੱਲ ਨਹੀਂ।
ਠੀਕ ਆ ਗੱਲ, ਦੋ ਟਾਈਮ ਚਾਰ ਟਾਈਮ ਤਸੱਲੀ।
ਥਾਣੇ ਦੇਖ ਲਓ ਜੀ। ਹਾਂ ਜੀ ਹਾਂ, ਜਮੇ ਕੋਈ ਚੱਕਰ ਨਹੀਂ ਹੈਗਾ ਜੀ।
ਠੀਕ ਆ ਗੱਲ, ਚਬਾਈ ਦੀ ਬਾਈ ਕਹਿੰਦਾ ਰਹੂਗੀ 100 ਦਾ 100।
ਥਾਣ ਦੇਖੋ ਤੁਸੀਂ ਕਿਹੋ ਜਿਹੇ ਲੱਗੇ ਹੋਏ ਨੇ ਝੋਟਿਆਂ ਨੂੰ।
ਥੋੜਾ ਜਿਹਾ ਨੇੜਿਓਂ ਫੜ ਕੇ ਲਿਆ, ਕੋਈ ਨਹੀਂ। ਲਿਆ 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 ਲਿਆ, ਬੋਝ ਕੇ ਲਿਆ।
ਡਰਦੀਆਂ ਨੇ ਹੌਲੀ ਹੌਲੀ ਨਾ ਪੁੱਤ,
ਇੱਥੋਂ ਦਿਖਾ ਨਹੀਂ ਲੱਭੀ, ਮਾਰਦੀ ਕੈਮਰਾ, ਥੋੜਾ ਜਿਹਾ ਡਰਦੀ ਆ ਝੋਟੀ।
ਡਰਦੇ ਨੇ ਜੀ।
ਕਿੰਨਾ ਕੁ ਦੁੱਧ ਕਰ ਸਕਦੀ ਆ?
ਦੁੱਧ 10-11 ਕਿਲੋ ਕਰ ਦੋਗੀ ਵੀਰੇ। ਹਾਂ ਜੀ ਹਾਂ, ਵਧੂ ਜੀ ਵਧੂ, ਹਾਈਟ ਬਹੁਤ ਵੱਡੀ ਹੈ ਜੀ।
ਓਕੇ, ਵੀ ਕਿਲੋ ਕੁ ਤਾਂ ਵਧੇ ਜਾਊ। ਹਾਈਟ ਚੰਗੀ ਆ ਨਾ।
ਹਾਂ
ਕਿੰਨਾ ਰੇਟ ਰਹੂਗਾ ਕੋਲੂ ਇਹਦਾ?
ਪੂਰੀ ਵੀਰੇ, ਹੁਣ ਮੀਂਹ ਦਾ ਕਾਰਨ ਹੋ ਰਿਹਾ ਹੈਗਾ, ਤੁਹਾਨੂੰ ਵੀ ਪਤਾ ਹੈਗਾ, ਹੁਣ ਉਹਦੇ ਕਰਕੇ ਆਪਾਂ ਭਾਅ ਨਹੀਂ ਕਰਨੇ ਹੈਗੇ ਜੰਮੀ। ਭਾਅ ਤਾਂ ਚਾਹੇ ਝੋਟੀ ਦਾ ਆਪਾਂ 30 ਮੰਗ ਲਈਏ, ਸਵਾ ਦੀ ਵੀ ਝੋਟੀ ਵੇਚ ਸਕਦੇ ਆਂਗੇ, 20 ਚੋਂ ਵੀ ਮਾਨ ਤਾਨ ਕਰ ਦਾਂਗੇ, 20 ਚੋਂ ਵੀ ਛੋੜ ਛੱਪਾ ਕਰ ਦਾਂਗੇ ਬਸ।
ਇੱਕ ਵੀਹ ਚੋਂ ਵੀ ਇਹਦਾ ਇੱਕ ਵੀਹ ਚੋਂ ਛੋਟ ਛੱਪਾ, ਤੇ ਇਧਰਲੀ ਦਾ ਹੋ ਜਾਊਗਾ 1 ਲੱਖ ਤੇ 25 ਚੋਂ ਮਾਨ ਤਾਨ ਜਾ ਕਰ ਦਿਆਂਗੇ ਜੇ ਕੋਈ ਦੋਨੇ ਲੈਂਦਾ ਭਰਾ ਇਕੱਠੀਆਂ।
ਹਾਂਜੀ, ਉਹ 30 ਚੋਂ। ਹਾਂਜੀ, ਸਵਾ ਦੀ ਉਹ ਤਾਂ ਫਿਕਸ ਹੈ ਜੀ। ਹਾਂਜੀ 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 ਹਾਂ, ਕੋਈ ਗੱਲ ਨਹੀਂ।
ਠੀਕ ਹੈ ਗੱਲ। ਤੇ ਹੁਣ ਮਾਰਦੇ ਲੱਭੀ 3 ਨੰਬਰ ਵਾਲੀ ਤੇ ਕੈਮਰਾ। ਇਹਦਾ ਸੂਆ ਕੋਲੂ ਤੋਰ ਦਿਆ ਕਰ ਬਾਈ ਨਾਲ ਦੀ ਨਾਲ।
ਚਾਰ ਦੰਦ ਆ ਗਏ ਵੀਰੇ ਇਹ ਵੀ ਕੱਟੀ ਚੌਗੀ।
ਚੌਗੀ ਆ, ਕਮਾਲ ਕਰੀ ਆ ਨਾ।
ਇਹ ਵੀਰੇ ਮਾਲਕਾਂ ਨੇ ਮੈਨੂੰ ਇਹ ਦੱਸ ਕੇ ਦਿੱਤੇ ਵੀ ਰੁਸਤਮੇ ਹਿੰਦ ਦੀ ਕੱਟੀ ਹੈਗੀ ਇਹ।
ਓਕੇ,
ਹਾਂ, ਤੇ ਰੁਸਤਮ ਹਿੰਦ ਦੀ ਕੱਟੀ ਆ ਬਾਈ। ਇਹਦੇ ਥੱਲੇ ਹੁਣ 11 ਕਿਲੋ ਹਾਈ ਲੱਗ ਜਾ, ਲੰਬੀ ਲੈ ਜਾ ਉਧਰ ਨੂੰ।
ਠੀਕ ਆ,
11 ਕਿਲੋ ਹੋ ਗਿਆ। ਚੋਣ ਬਹੁਤ ਚੰਗਾ ਲੱਗਿਆ ਹੋਇਆ ਵੀਰੇ ਇਹਨੂੰ।
ਠੀਕ ਆ ਗੱਲ।
ਹਾਂ, ਆਰਡਰ ਵੀ 4x4 ਆ ਬਾਈ, ਚੋਣ ਬਹੁਤ ਚੰਗਾ ਲੱਗਿਆ ਹੋਇਆ ਝੋਟੇ।
ਇਹ ਬਾਈ ਕਹਿੰਦਾ ਵੀ ਰੁਸਤਮੇ ਹਿੰਦ ਦੀ ਆ, ਦੰਦੋਂ ਚੌਗੀ ਆ।
ਹਾਂ ਜੀ, ਜਿਹੜੀ ਮਾਲਕ ਆਪਾਂ ਨੂੰ ਡਿਟੇਲ ਦੱਸੀ।
ਕਿੰਨੇ ਦਿਨ ਦਾ ਸੂਆ ਹੋ ਗਿਆ?
ਸੂਏ ਵੀਰੇ ਸਾਰੀਆਂ ਦੇ ਇਕੱਠੇ ਹੋ ਗਏ, ਇਹਨੂੰ ਵੀ ਹੋ ਗਏ 9-10 ਦਿਨ ਅੱਜ।
9-10 ਦਿਨ ਦੀ ਸੂਈ, ਦੰਦੋਂ ਚੌਗੀ, ਆਪ ਰੁਸਤਮੇ ਹਿੰਦ ਦੀ। ਸੂਆ ਪਹਿਲਾ, ਦੁੱਧ ਹਾਜ਼ਰ ਕਿੰਨਾ?
ਦੁੱਧ ਹੁਣ 10-11 ਕਿਲੋ ਹੋਊਗਾ ਜੀ ਇਹਦੇ ਥੱਲੇ ਤਾਂ ਆਰਾਮ ਨਾਲ। ਬਸ ਪੁੱਤ, ਹਾਂਜੀ ਹਾਂ, ਖਿੱਚ ਲੈ ਖਿੱਚ ਲੈ, ਨੇੜਿਓਂ ਫੜਿਆ ਕਰ ਥੋੜੀ, ਨੇੜੇ ਡਰਦੀਆਂ ਨੇ ਜੀ ਥੋੜਾ ਜਿਹਾ।
11। ਲੈ ਚੱਲ ਲੈ ਚੱਲ, ਬੋਚ ਕੇ ਲਿਆ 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 ਲਿਆ, ਨੇੜਿਆਂ ਜਿਹਾ ਲੈ ਚੱਲ ਫੜ ਕੇ। ਠੀਕ ਆ ਗੱਲ, ਉਹ ਤਾਂ ਬਾਡੀ ਬੂਡੀ ਦੀ ਚੰਗੀ ਆ ਲੱਭੀ। ਇੱਥੋਂ ਮਾਰਦੀ ਕੈਮਰਾ ਓਏ।
ਬਾਲੀ ਚੰਗੀ ਆ ਜੀ, ਬਾਟਰਾਂ ਵਾਲਾ ਲੈ ਭਾਈ, ਬਾਟਰਾਂ ਵਾਲਾ।
ਆ ਲੇਵਾ ਤਾਂ ਐ ਰੱਖਦੀ ਆ ਪੜਾਕੇ ਵਾਲਾ ਨਾ।
ਹਾਂਜੀ ਹਾਂਜੀ, ਨਾਲ ਕੱਟਾ ਜੀ।
ਨਾਲ ਇਹਦੇ ਮੇਰਾ ਖਿਆਲ ਕੱਟਾ ਆ ਗਿਆ ਆ, ਨਾਲ ਆ ਗਿਆ ਮੇਲ ਕਾਫ। ਕੱਦ ਚੰਗਾ ਤੇ ਜਾਨ ਵੀ ਚੰਗੀ ਆ।
ਬਸ ਬਸ ਡਰਦੀ ਆ।
ਤੇ ਦੰਦੋਂ ਕਿਸ ਤਰ੍ਹਾਂ ਦੱਸੀ ਆ ਬਾਈ?
ਚਾਰ ਜੀ, ਚਾਰ ਚਾਰ ਜੀ।
ਆ ਦੰਦੋਂ ਬਾਈ ਕਹਿੰਦਾ ਚੌਗੀ।
ਹਾਈਟ ਦਿਖਾ ਦਿਓ ਵੀਰੇ, ਨਾਲੇ ਚੜਾਈ ਦਿਖਾ ਦਿਓ, ਨਾਲੇ ਦੇਖੀ ਇੱਥੋਂ ਲੈ।
ਤੇ ਇਧਰਲੇ ਬੰਨੇ ਲਿਆ, ਇੱਥੇ ਮਾਰ ਕੈਮਰਾ, ਇੱਥੋਂ ਮੇਨ ਚੀਜ਼ ਤਾਂ ਆਹ ਦਿਖਾ ਦੇ ਇਹਦੀ।
ਹਾਂਜੀ, ਬਾਲੀ ਟੌਪ ਨਾ ਨਾਲ ਨਾਲ ਸੋਲੇ
ਕਿੰਨੇ ਕਿੰਨੇ ਪੈਸੇ ਕੋਲੂ ਇਹਦੇ ਅੱਜ ਯਾਰ?
ਵੀਰੇ। ਮੁੱਲ ਤਾਂ ਇਹਦਾ ਆਪਾਂ ਕਰਦੇ 1,45,000 ਰੁਪਿਆ,
ਕਿੰਨੇ ਜਮੀ ਜੇਬ 'ਚ ਕਿੰਨੇ ਪਾਉਣੇ ਆ ਫਿਕਸ ਜੇ?
1,40,000 ਦੀ ਝੋਟੀ ਛੱਡਾਂਗੇ ਬਸ, 1.40 ਦੀ ਦੇ ਦਾਂਗੇ ਜੀ।
1.40 ਦੀ ਦੇ ਦਾਂਗੇ।
ਹਾਂ, ਉਦੋਂ ਘੱਟ ਨਹੀਂ ਹੁੰਦੀ।
ਠੀਕ ਆ ਗੱਲ, ਠੀਕ। ਹੁਣ ਮਾਰਦੇ ਲੱਭੀ ਆ ਝੋਟੀ ਦੇ ਕੈਮਰਾ। ਸਿੰਗ ਸੁੰਗ ਦਾ ਬਾਹਲਾ ਅਸਲਾ, ਵੱਡੀ ਫੁੱਲ ਆ। ਇਹਦਾ ਸੂਆ ਕੋਲੂ?
ਸੂਆ ਗੁਰੀ ਵੀਰੇ ਇਹਦਾ ਦੂਜਾ ਹੈਗਾ।
ਠੀਕ ਆ,
ਹਾਂ, ਉਹ ਅਗਲਾ ਕਹਿ ਦਿੰਦਾ ਗਾ ਤੁਸੀਂ ਵੀ ਵਪਾਰੀ ਕੱਲਾ ਨਫਾ ਲੈਣੀ ਜਾਣਦੇ ਨੇਗੇ।
ਇੱਥੇ ਖਾਊਗਾ ਵਪਾਰੀ ਘੱਟ, ਇੱਥੇ ਖਾਊਗਾ ਓਏ ਲੱਭੀ ਵਪਾਰੀ ਘੱਟ ਆ।
ਹਾਂ, ਇੱਥੇ ਘੱਟ ਵਾਲੀ ਗੱਲ ਹੈ। ਹੁਣ ਇਹ ਵਪਾਰੀ ਹਕੀਕਤ
ਝੋਟੀ ਦਾ ਬਾਹਲੀ ਚੰਗੀ ਆ ਯਾਰ।
ਝੋਟੀ ਦਾ ਵੀਰੇ ਹਰਿਆਣੇ ਦੀ ਆ ਜਮਾ।
ਠੀਕ ਆ ਗੱਲ, ਵੱਡੀ ਵੀ ਫੁੱਲ ਆ ਨਾ।
ਹਾਂ, ਜਿੰਨੇ ਦੀ ਬਾਲੀ ਵੱਡੀ ਸਿੰਗੀ ਸੁੰਗੀ ਦਿਖਾ ਦੋ। ਤੇ ਇੱਕ ਮਿੰਟ, ਕੱਟੀ ਦੇ ਪਿੱਛੇ ਵੀਰੇ।
ਠੀਕ ਆ ਗੱਲ, ਠੀਕ ਆ, ਲੈ ਚੱਲ ਇਹਨੂੰ
ਤੇ ਇਹ ਝੋਟੀ ਨੂੰ ਵੀਰੇ ਬੁਖਾਰ ਹੋ ਗਿਆ ਸੀਗਾ ਸੂਣ ਸਾਰ ਝੋਟੀ, ਥੋੜਾ ਜਿਹਾ ਟੀਕੇ ਟੂਕੇ ਲੱਗੀ ਗਿਆ, ਝੋਟੀ ਉਲਝ ਗਈ।
ਸੂਣ ਸਾਰੀ। ਠੀਕ ਆ,
ਹੁਣ ਤੁਹਾਨੂੰ ਪਤਾ ਚਲੋ ਮੈਨੂੰ ਤਾਂ ਹੁਣ ਘੱਟ ਵੱਧ ਕਰਕੇ ਵੇਚਣੀ ਪੈਣੀ ਆ।
ਚਬਾਈ ਕਰੀ ਹੋਈ ਆ ਇਹਦੀ?
ਚਵਾਈ ਮੇਰੀ ਕਰੀ ਹੋਈ ਆ ਖਾਲੀ। ਹੁਣ ਇਹਦੇ ਥੱਲੇ 5-6 ਕਿਲੋ ਦੁੱਧ ਆ ਜੀ।
ਕਿੰਨਾ ਦੁੱਧ ਆ ਇਹਦੇ ਕੋਲੇ? ਠੀਕ ਆ ਗੱਲ,
ਇਹਦੇ ਤਾਜੀ ਦੀਆਂ ਫੋਟੋਆਂ ਮੇਰੇ ਕੋਲ ਪਈਆਂ, ਜੇ ਕੋਈ ਪਾਲਣ ਖਾਤਰ ਬੰਦੇ ਨੇ ਰੱਖਣੀ ਆ ਕਰੇ ਤੋਕੜਾਂ ਦੀ ਜਗ੍ਹਾ 'ਚ ਨਾ, ਹੁਣ ਆਪਾਂ ਤਾਂ ਖੜਾਉਣੀ ਔਖੀ ਆ, ਰੋਜ਼ ਦਾ ਵਪਾਰ ਦਾ ਕੰਮ ਆ, ਮਾਲ ਵਾਧਾ ਹੋ ਜਾਂਦਾਗਾ।
ਠੀਕ ਹੈ। ਕਿੰਨੇ ਦੇਵਾਂਗੇ ਇਹ?
ਹੁਣ ਆਪਾਂ ਵੀਰੇ ਯਾਰ ਝੋਟੀ ਦੇ ਦਾਂਗੇ 95,000 ਦੀ ਹਾਂਜੀ।
ਅੱਜ। ਠੀਕ ਹੈ ਗੱਲ।
ਖਰੀਦੀ ਤਾਂ ਬਹੁਤ ਮਹਿੰਗੀ ਹੋਈ ਆ ਬਾਈ।
ਆਹ ਕੱਟੀ ਆ ਲੱਭੀ ਇਹਦੀ, ਆਹ ਕੱਟੀ ਤੇ ਮਾਰਦੀ ਕੈਮਰਾ।
ਆਹ ਕੱਟੀ ਦਿਖਾ ਜਮਾ ਜੈਡ ਬਲੈਕ ਕੱਟੀ ਆ ਜੀ ਜਮਾ।
ਇਹ ਮੰਨ ਲਓ ਬੋਤੇ ਜਿੱਡੀ ਦਾ ਕੱਟੀ ਆ ਨਾਲ।
ਹਾਂਜੀ ਹਾਂ, ਨਾਲ ਕੱਟੀ ਆ ਜੀ। ਹਾਂ, ਕੱਦ ਦਿਖਾਈ ਵੀਰੇ, ਕੁਆਲਿਟੀ ਦਿਖਾ ਵੀਰੇ ਯਾਰ ਜਮਾ ਐਨ।
ਤੇ ਆਪਦਾ ਵੀ ਕੱਦ ਕਾਠ ਫੁੱਲ ਵੱਡਾ, ਰੰਗ ਰੁੰਗ ਵਾਈਜ਼ ਬਹੁਤ ਚੰਗੀ ਆ। ਆ ਵੱਡੀ ਬੁੱਢੀ ਦਾ ਫੁੱਲ ਆ, ਪਰ ਬਾਈ ਕਹਿੰਦਾ ਇਹ ਸੂ ਕੇ ਉਲਝ ਜੇ ਗਿਆ ਕੰਮ।
ਬੱਚੇ ਦੀ ਬੰਦ ਨਾ, ਬੱਚੇ ਨੂੰ ਲੈ ਜਾ ਕੇ।
ਚਬਾਈ ਦੀ ਕਿਵੇਂ ਆ ਹੁਣ?
ਚਵਾਈ ਇੱਕ ਨੰਬਰ ਜੀ, ਪਾਸ ਪਾਸ, 100 ਦੀ 100, ਜਮਾ ਨਹੀਂ ਹੈਗਾ ਜੀ।
ਪਾਸ ਆ ਜਮਾ 100 ਦੀ 100। ਕਰ ਲਾ ਸਿੱਟਾ ਟਾਈਟ ਫਾਈਟ ਆ, ਸਾਈਡ ਨੂੰ ਹੋ ਜਾ, ਇੱਥੋਂ ਦਿਖਾ ਦਿੰਦੇ।
ਓਕੇ ਓਕੇ ਜੀ, ਓਕੇ ਜਮਾ।
ਤੇ ਇਹਦਾ ਬਾਈ ਕਹਿੰਦਾ ਅੱਜ 95 ਲੈ ਲੈਣਾ, ਖਰੀਦ ਤਾਂ ਇਹ ਮੰਨ ਲਓ ਵੀ ਇਹਦੀ ਖਾਸੀ ਉੱਚੀ ਆ।
ਇਹ ਤਾਂ ਕਿਸੇ ਪਾਲਣ ਵਾਲੇ ਬੰਦੇ ਨੂੰ ਦੇਣੀ ਹੈ ਜੀ, ਕੋਈ ਸ਼ੌਂਕੀਆ ਬੰਦਾ ਪਾਲਣ ਵਾਲਾ ਲੈ ਨਾਲੇ ਉਹਦਾ ਦੁੱਧ ਪੀਣ ਵਾਲੇ ਕੱਟੀ ਪਾਲ ਲੂਗਾ।
ਠੀਕ ਆ ਗੱਲ।
ਹਾਂਜੀ,
ਤੇ ਹੁਣ ਮਾਰ ਲੱਭੀ ਅਗਲੇ ਨੰਬਰ ਵਾਲੀ ਤੇ। ਓਏ ਆਹ ਦਿਖਾ ਦੇ, ਇਹਦਾ ਰਸ਼ੀਅਨ ਟੈਂਕੀ ਆ, ਇਹਦਾ ਰਿਕਾਰਡ ਰਕੂਡ ਬੜਾ ਚੰਗਾ ਦੁੱਧ ਵਾਲਾ। ਤੇ ਹੁਣ ਮਾਰ ਅਗਲੇ ਨੰਬਰ ਤੇ, ਇੱਥੋਂ ਕਰਾ ਦੇ ਚੈੱਕ, ਤੋਰ ਦੇ ਖੋਲ ਕੇ ਬਾਈ, ਤੋਰ ਦੋ ਵੱਡੇ, ਇੱਥੋਂ ਕਰ ਸਕਦੇ ਹੋ ਤੁਰਦੀ ਦੀ ਜੱਜਮੈਂਟ ਇਹਦਾ। ਇਹ ਮੰਨ ਲਓ ਗੋਲੂ ਰਸ਼ੀਅਨ ਟੈਂਕ ਵਾਲਾ ਕੰਮ ਹੀ ਆ ਨਾ।
ਰਾਸ਼ੀਆਂ ਟੈਂਕ। ਹਾਂ, ਇਹਦਾ ਤਾਂ ਵੀਰੇ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਤੇਰੀ ਇਹ ਮੱਝ ਆ ਇਹ।
ਠੀਕ ਆ ਗੱਲ। ਇਹ ਬਾਈ ਕਹਿੰਦਾ ਆਪਾਂ ਨੇ ਘਰੇ ਚੋਈ ਵੀ ਹੋਈ ਆ। ਸੂਆ ਕਿਹੜਾ ਇਹਦਾ?
ਸੂਆ ਤੀਸਰਾ ਜੀ
ਸੂਆ ਤੀਜਾ। ਕਿੰਨਾ ਕੁ ਮਿਲਕ ਰਿਕਾਰਡ ਆ ਦੂਜੇ ਸੂਏ ਦਾ?
ਵੀਰੇ, ਪਿਛਲੇ ਸੂਏ ਪੰਜਵੇਂ ਮਹੀਨੇ ਸੂਤੀ 17 ਕਿਲੋ ਦੁੱਧ ਚੋਇਆ ਆਪਾਂ ਨੇ।
17 ਕਿਲੋ ਪੂਰੀ ਗਰਮੀ 'ਚ।
ਹਾਂਜੀ, ਪੂਰੀ ਗਰਮੀ ਚ।
ਠੀਕ ਆ ਗੱਲ।
ਫਿਰ ਮੈਂ ਇਹਨੂੰ ਐਤਕੀ ਠੰਡ ਚ ਆਹ ਕਰਿਆ ਵੀ ਚੱਲ ਠੰਡ ਚ ਸੂਪੂਗੀ।
ਠੀਕ ਹੈ। ਤੇ ਬਾਕੀ ਕੁਆਲਿਟੀ ਦਾ ਬਾਹਲੀ ਅਸਲਾ।
ਹਾਂਜੀ ਹਾਂਜੀ, ਬਾਹਲੀ ਬਜਰੰਗੀ ਤੋਂ ਗੱਬਣਾ ਜੀ ਇਹ।
ਇਹਦਾ ਬਾਈ ਕਹਿੰਦਾ 17 ਕਿਲੋ ਦੁੱਧ ਜੇ ਕਹਿ ਦਈਏ ਚੋਇਆ ਵਾ। ਕੇਰਾਂ ਹੋਰ ਕਮਾ ਦੇ ਬਾਈ।
ਤੋਰ ਬਾਈ ਉਰਾਂ ਮੁੜ ਕੇ।
ਤੇ ਜਿੱਦਾਂ ਦੀ ਨਾ ਬਾਡੀ ਆ ਉਦਾਂ ਦਾ ਹੀ ਆਰਡਰ ਆ ਰਵਾ। ਇਹ ਤੁਹਾਨੂੰ ਇਹ ਕਹੂੰਗਾ ਵੀ ਪੂਰਾ ਅਸਲਾ ਹੈ। ਚਬਾਈ ਚਬੂਈ ਤਾਂ ਨਾ ਇਹਨਾਂ ਦੀ ਇਦਾਂ ਹੁੰਦੀ ਆ ਵੀ ਫੜਾਕੇ ਵਾਲਾ ਕੰਮ ਹੀ ਹੋ ਜਾਂਦਾ।
ਬਹੁਤ ਮੋਟੀ ਚਵਾਈ ਹੈ ਵੀਰੇ, ਪੋਲੀ।
ਕਿੰਨੇ ਦਿਨ ਕੱਢਦੀ ਆ ਗੋਲੂ ਇਹ?
ਬਸ ਇਹਦਾ ਅੱਜ ਸੂਪੇ ਕੱਲ ਨੂੰ ਸੂਪੇ, ਇੱਕ ਦੋ ਦਿਨਾਂ ਚ ਹੀ ਸੂਪੂ ਜੀ, ਤਿਆਰੀ ਚ ਹੁਣ ਇਹ।
ਠੀਕ ਆ, ਆ ਲੈ ਚੱਲ ਬਾਈ ਇੱਧਰਲੇ ਬੰਨੇ ਲੈ ਚੱਲ, ਲੈ ਚੱਲ। ਐਤਕੀ ਕਿੰਨੀ ਕਾਸ ਹੈ ਤੂੰ ਫਿਰ?
ਐਤਕੀ 18-20 ਕਿਲੋ ਦੁੱਧ ਕੱਢ ਦੂ ਜੀ ਝੋਟੀ, ਖਾਣ ਪੀਣ ਨੂੰ ਬਹੁਤ ਖੁੱਲੀ ਹੈਗੀ।
ਠੀਕ ਹੈ। ਬਜਰੰਗੀ ਤੋਂ ਗੱਭਣਾ, ਦੂਜੇ ਸੂਏ ਦਾ 17 ਕਿਲੋ ਆਪਾਂ ਇਹਦਾ ਘਰੇ ਚੋਇਆ ਵਿਆ ਹਨਾ।
ਹਾਂਜੀ ਹਾਂਜੀ, ਅੱਜ ਥੋੜਾ ਜਿਹਾ ਕੱਖ ਘੱਟ ਚੱਕੇ ਹੋਏ ਨੇਗੇ ਮੱਝ ਦੇ।
ਠੀਕ ਹੈ। ਕਿੰਨੇ ਪੈਸੇ ਗੋਲੂ ਅੱਜ ਇਹਦੇ ਫਿਰ?
ਗੁਰੀ ਵੀਰੇ ਲੋਕ ਤਾਂ ਦੇਖੋ ਤੁਸੀਂ 2-2 2.5-2.5 ਲੱਖ ਮੰਗੀ ਜਾਂਦੇ ਨੇ, ਚਲੋ ਆਪਾਂ ਨੇ ਵੇਚਣੀ ਐ।
ਆਪਾਂ ਕਿੰਨੇ ਦੇ?
ਮੈਂ ਆਪਾਂ ਮੁੱਲ ਤਾਂ 1,90,000 ਰੁਪਇਆ ਕਰ ਦਿਆਂਗੇ ਇਹਦਾ,
ਠੀਕ ਹੈ, ਕਰੀਆਂ ਇਹਨੂੰ ਮਾੜੀ। ਠੀਕ ਹੈ ਗੱਲ।
1,85,000 ਦੀ ਫਿਕਸ ਆਪਾਂ ਨੂੰ ਦੇ ਦਾਂਗੇ ਸਾਡੀ।
185 ਦੀ ਬਾਈ ਕਹਿੰਦਾ ਦੇ ਦਾਂਗੇ। ਇਹ ਇੱਥੋਂ ਕੁਆਲਿਟੀ ਕਰ ਸਕਦੇ ਹੋ ਚੈੱਕ, ਦੁੱਧ ਵਾਲਾ ਪੀਸ ਹੀ ਆ, ਵੱਡੀ ਵੀ ਚੰਗੀ ਆ, ਚੜਾਈ ਵੀ ਚੰਗੀ ਆ।
ਹਾਂਜੀ ਹਾਂਜੀ,
ਤੇ ਸਭ ਤੋਂ ਖਾਸ ਗੱਲ ਇਹਦੀ ਇਹ ਆ ਵੀ ਇਹ ਸੁਭਾਅ ਦੀ ਬਹੁਤ ਠੰਡੀ ਸੀਲ ਆ ਗਈ ਤੇ ਬਾਡੀ ਚੜਾਈ ਦੀ ਚੰਗੀ ਰੱਖਦੀ ਆ।
ਬੱਚੇ ਵੀ ਬਹੁਤ ਸਿਰੇ ਦਿੰਦੇ ਆ ਵੀਰੇ, ਪਰ ਪਿਛਲੀ ਵਾਰ ਖਾਨ ਸਾਨ ਦੀ ਕੱਟੀ ਦੀ ਉਹ ਖੜੀ ਆ ਆਪਣੇ ਕੋਲੇ, ਤੇ ਐਤਕੀ ਬਜਰੰਗੀ ਤੋਂ ਗੱਭਣ।
ਠੀਕ ਹੈ। ਆ ਬਾਡੀ ਦੀ ਫੁੱਲ ਚੜਾਈ ਵਾਲੀ ਆ ਗਈ ਐਤਕੀ। ਬਾਈ ਕਹਿੰਦਾ ਬਜਰੰਗੀ ਤੋਂ ਗੱਭਣਾ। ਤੇ ਲਾਸਟ ਤੇ ਤੁਹਾਨੂੰ ਇਧਰਲੇ ਬੰਨੇ ਨੀਲੀ ਦਾ ਤੋਹਫਾ ਦਿਖਾਵਾਂਗੇ, ਤੋਰ ਦੋ ਜੀ। ਤੇ ਨੀਲੀ ਦਾ ਤਾਂ ਇਹ ਮੰਨ ਲਓ ਵੀ ਤੁਹਾਨੂੰ ਨਾ ਤੋਹਫਾ ਹੀ ਲੱਗਿਆ ਦਿਖਾਉਣ। ਲੈ ਚੱਲ ਗੋਲੂ ਇਧਰਲੇ ਬੰਨੇ, ਟੇਢੇ ਕੱਟ ਚ ਆ ਗਈ, ਬਾਹਲੀ ਕਮਾਲ ਦੀ ਆ। ਇਹਦਾ ਸੂਆ ਗੋਲੂ?
ਤੀਸਰਾ ਸੂਆ ਸੂ ਵੀਰੇ ਇਹ।
ਤੀਜਾ ਸੂਆ।
ਹਾਂਜੀ, ਬਹੁਤ ਜ਼ਿਆਦਾ ਸਾਮੀ ਹੈ ਜੀ
ਸਾਮੀ ਸੂਮੀ ਦਾ ਫੁੱਲ ਹੋਈ ਆ ਨਾ। ਕਿੰਨਾ ਦੁੱਧ ਆ ਦੂਜੇ ਸੂਏ ਦਾ?
ਵੀਰੇ, 15 ਕਿਲੋ।
ਲੈ ਚੱਲ, ਲੈ ਚੱਲ, ਇਧਰਲੇ ਬੰਨੇ ਲੈ ਚੱਲ।
ਹਾਂਜੀ,
ਦੂਜੇ ਸੂਏ ਬਾਈ ਕਹਿੰਦਾ ਚੋਇਆ 15 ਕਿਲੋ। ਐਤਕੀ ਮੈਂ ਕਹੂੰਗਾ ਤੁਹਾਡੀ ਕੇਅਰ ਤੇ ਡਿਪੈਂਡ ਆ ਵੀ ਤੁਸੀਂ ਇਹਦੇ ਥੱਲੋਂ ਕਿੰਨਾ ਚੋਨੇ ਹੋ।
ਲੇਵਾ ਦੇਖੀ ਬਾਈ, ਜਿੱਦੇ ਤਿਆਰ ਹੋ ਗਈ ਨਾ ਫੁੱਟ ਬਾਰੇ ਪੈਰ ਧਰ ਕੇ ਚੜ ਜੀ, ਚਾਹੇ ਇੰਨਾ ਕੱਢੂਗੀ।
ਅੱਛਾ,
ਹਾਈਟ ਦੇਖੋ ਨਾਲੇ ਤੁਸੀਂ।
ਕਿੰਨਾ ਕੁ ਟਾਈਮ ਬਾਕੀ ਹੈ?
ਬਾਦਲ ਤੋਂ ਗੱਬਣਾ ਵੀਰੇ।
ਉੱਥੇ ਰੋਕ ਲਾ ਘੁਮਾ ਕੇ ਮਾੜਾ ਜਿਹਾ। ਬਾਦਲ ਤੋਂ, ਠੀਕ ਹੈ ਗੱਲ।
ਹਾਂਜੀ, ABC ਵਾਲਿਆਂ ਦਾ।
ਇਹ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ। ਬਾਦਲ ਤੋਂ ਬਾਈ ਕਹਿੰਦਾ ਗੱਬਣ ਆ ਗਈ ਤੇ ਮਹੀਨੇ ਦੇ ਲਗਭਗ ਪੈਂਡਿੰਗ ਆ, ਇੱਕ ਮਹੀਨਾ ਇਹਦਾ ਪੈਂਡਿੰਗ ਆ।
1 ਮਹੀਨਾ ਬਾਕੀ ਹੈ ਜੀ।
ਤੇ ਆਰਡਰ ਇਹ ਮੰਨ ਲਓ ਬਾਈ ਕਹਿੰਦਾ ਬਾਹਲਾ ਕਮਾਲ ਦਾ ਲੇਵਾ ਲਾਉਂਦੀ ਆ, ਪੈਰ ਧਰ ਕੇ ਚੜਨ ਵਾਲਾ ਕੰਮ ਹੀ ਹੁੰਦਾ ਬਾਈ ਕਹਿੰਦਾ, ਇਦਾਂ ਦੀ ਚਵਾਈ ਆ।
ਬਹੁਤ ਹੀ ਚੋਣ ਬਹੁਤ ਪੋਲਾ ਲੱਗਿਆ ਹੋਇਆ ਜੀ। ਹਾਂਜੀ ਹਾਂ, ਟੇਡਾ ਘੱਟ ਹੈ ਜੀ ਜਮਾ ਐਨ ਸਿਰੇ ਦੀ।
ਆ ਲੈ ਚੱਲ, ਲੈ ਚੱਲ, ਐਨੂੰ ਲੈ ਚੱਲ। ਬਾਦਲ ਤੋਂ ਗੱਬਣ, 15 ਕਿਲੋ ਦਾ ਮਿਲਕ ਰਿਕਾਰਡ ਦੂਜੇ ਸੂਏ ਦਾ, ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ ਜਿੱਦਾਂ ਦੀ ਵੀ ਹੈਗੀ ਆ।
ਮਾਰਕਿੰਗ ਦੇਖੋ ਵੀਰੇ ਪੈਰਾਂ ਤੇ ਕਿੰਨੀ ਜਾਇਜ਼ ਹੈ ਝੋਟੀ ਦੀ।
ਲੈ ਚੱਲ ਘੁਮਾ ਕੇ ਬਾਈ, ਲੈ ਚੱਲ, ਲੈ ਚੱਲ, ਲੈ ਚੱਲ।
ਆਇਆ ਪੁੱਤ।
ਤੇ ਦੁੱਧ ਕਿੰਨਾ ਕੁ ਲੰਮਾ ਟਾਈਮ ਦਿੰਦੀ ਹੈ?
ਦੁੱਧ ਵੀਰੇ ਹੁਣ ਛੱਡੀ ਹੈਗੀ 2-2.5 ਮਹੀਨੇ ਪਹਿਲਾਂ।
ਇਹ ਆਪਾਂ ਚੋਈ ਹੋਈ ਆਪਦੇ ਘਰੇ ਜਾਂ ਵੇਚੀ ਦੀ?
ਹਾਂ ਹਾਂ ਹਾਂ, ਆਪਣੇ ਮਿੱਤਰ ਕੋਲ ਸੀਗੀ, ਮੈਥੋਂ ਹੀ ਲੈ ਕੇ ਜਾਂਦਾ ਮਾਲ, ਮੈਨੂੰ ਦੇ ਦਿੰਦਾ, ਮੈਂ ਲੈ ਆਉਣਾ ਫਿਰ ਤਾਂ ਹੀ ਮੈਂ ਹੁਣ ਹੋਰ ਮੈਂ ਲੈ ਗਿਆ ਉਹ ਬਦਲ ਕੇ
ਠੀਕ ਹੈ ਗੱਲ, ਠੀਕ ਆ, ਠੀਕ ਆ। ਵੀ ਆਪਾਂ ਤਾਜੀ ਭੇਜਤੀ ਦੀ ਤੇ ਹੁਣ ਗੱਬਣ ਆਪਾਂ ਲੈ ਆਏ ਦੁਬਾਰੇ।
ਤਾਜੀ ਭੇਜਤੀ ਜੀ। ਹਾਂਜੀ ਹਾਂਜੀ
ਕਿੰਨੇ ਪੈਸੇ ਦੇ ਅੱਜ ਕੱਚੀ ਦੇ ਆਈ?
ਪੂਰੀ ਵੀਰੇ ਹੁਣ ਚਲੋ ਭਾ ਤੁਸੀਂ ਕਹਿੰਦੇ ਕਰ ਦਿੰਦੇ ਹੈਗੇ ਵੀਡੀਓ ਚੋਂ ਤਾਂ ਤਿਆਰ ਕਰਕੇ ਵੇਚਣ ਦੀ ਸਲਾਹ ਸੀਗੀ।
ਅੱਜ ਵਾਲਾ ਭਾਅ ਦੱਸ ਦੇ ਆ, ਪੈਰ ਜਾ ਕਰੀਂ ਸੈੱਟ।
ਮੁੱਲ ਦਾ 1,40,000 ਰੁਪਇਆ ਕਰਦੇ ਜੀ ਅੱਜ।
ਠੀਕ ਹੈ,
ਹਾਂ, 1,35,000 ਦੀ ਜੈਸ ਨੂੰ ਆ ਗਈ ਜੀ।
ਠੀਕ ਹੈ ਗੱਲ, ਹਾਂਜੀ ਠੀਕ ਹੈ, ਠੀਕ ਹੈ ਗੱਲ।
ਜੇ ਤਾਂ ਦੇਖੋ ਵਿਕ ਗਈ ਤਾਂ ਵੀ ਠੀਕ ਹੈ, ਵੇਚ ਦਾਂਗੇ ਆਪਾਂ, ਨਹੀਂ ਆਪਾਂ ਤਿਆਰ ਕਰਕੇ ਵੇਚ ਦਾਂਗੇ। ਹਾਂਜੀ, ਖਰੀ ਆ ਗਈ ਪੂਰੀ ਜਮਾ, ਤਸੱਲੀ ਬਖਸ਼ ਆਈ ਜਮਾ।
1.35, 1.35 ਦੀ ਅੱਜ ਦੇ ਦਾਂਗੇ।
ਹਾਂਜੀ ਅੱਜ ਜੀ।
ਠੀਕ ਹੈ ਗੱਲ। ਤੇ ਇੱਕ ਕੱਟੀ ਆ ਖੜੀ ਹੈ, ਇਹ ਤੁਹਾਨੂੰ ਮੈਂ ਖੜੀ ਦਿਖਾ ਦੂੰਗਾ ਇਧਰਲੇ ਬੰਨੇ। ਇਹ ਕਿਹੜੇ ਸਾਨ ਦੀ ਹੈ?
ਇਹ ਸਟਾਰ ਦੀ ਹੈ ਜੀ,
ਸਟਾਰ ਕਿਹੜਾ? 1 2 ਸਟਾਰ 1 ਦੀ।
ਬੰਨ ਦੀ ਜੀ, ਬੰਨ ਦੀ। ਹਾਂ, ਦੰਦੋਂ ਦਾ ਖੀਰੀ ਆ ਜੀ।
ਦੰਦੋਂ ਕਿਵੇਂ ਆ ਬਾਈ ਇਹ? ਖੀਰੀ ਆ, ਵੱਡੀ ਫੁੱਲ ਆ ਨਾ।
ਹਾਂਜੀ ਹਾਂਜੀ, ਡੇਢ ਕੁ ਮਹੀਨਾ ਬਾਕੀ ਹੈ ਜੀ, 1.5 1.75 ਮਹੀਨੇ ਬਾਕੀ ਨੇ ਇਹਦੇ।
ਅੱਛਾ, ਇਹਦੇ ਬਾਈ ਕਹਿੰਦਾ 1.5 ਤੋਂ 1.75 ਮਹੀਨੇ ਪੈਂਡਿੰਗ।
ਹਾਂਜੀ ਹਾਂ,
ਆਪ ਆ ਗਈ ਸਟਾਰ 1 ਦੀ, ਦੰਦੋਂ ਰਹੂਗੀ ਖੀਰੀ। ਤੇ ਮਾਰਕਿੰਗ ਮੈਂ ਇਹ ਕਹੂੰਗਾ ਐਨ ਆ ਗਈ ਪ੍ਰੋਪਰ ਜੀ ਮਾਰਕਿੰਗ ਚ।
ਮੁੱਸ ਬੱਗੀ ਚ ਆ ਗਈ ਜੀ।
ਕੱਦ ਆ ਗਿਆ ਫੁੱਲ ਵੱਡਾ। ਇਹਦੇ ਕਿੰਨੇ ਪੈਸੇ ਕੋਲੂ?
ਇਹਦਾ ਵੀਰੇ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਹੋਈ ਨਾ 6-7 ਲੱਖ ਮੰਗ ਲਈ।
ਹਾਂ, ਨਾ ਨਾ ਅਸੀਂ ਸੱਤ। ਇੱਕ ਆਹ ਦੇਖੋ ਵੀਰੇ ਕੱਟੀ 6 ਮਹੀਨਿਆਂ ਦੀ ਗੱਭਣ ਹੈਗੀ, ਤੇਰੇ ਚੈਨਲ ਤੇ ਇਹਦੀ ਮਾਂ ਵੇਚੀ ਸੀਗੀ, 17 ਕਿਲੋ ਦੁੱਧ ਚੋ ਕੇ ਕੱਟੀ ਆਪਾਂ ਨੇ ਰੱਖ ਲਈ ਤੀ, ਤੁਸੀਂ ਨੇ ਦੁਬਾਰਾ ਵੀ ਵੀਡੀਓ ਪਾ ਕੇ ਵੇਚੀ ਆ।
ਠੀਕ ਹੈ, ਠੀਕ ਹੈ। ਇਹ ਕਿਹੜੇ ਦੀ ਹੈ?
ਨਹੀਂ, ਇਹ ਵੀਰੇ ਖਰੀਦੀ ਹੋਈ ਤੀ, ਮਾਂ ਕਰਾਈ ਤੀ ਗੱਟ।
ਠੀਕ ਹੈ। ਕੱਟੀ ਦਾ ਨਹੀਂ ਪਤਾ ਕਿੰਨੇ ਮਹੀਨੇ ਦੀ ਗੱਭਣਾ ਇਹ?
ਨਹੀਂ, ਕੱਟੀ ਦਾ ਨਹੀਂ ਪਤਾ ਜੀ। ਇਹ 6.25 ਮਹੀਨਿਆਂ ਦੀ ਗੱਭਣ ਜੀ।
6.25 ਦੀ ਗੱਭਣਾ। ਤੇ ਦੰਦੋਂ ਕਿਵੇਂ ਆ?
ਹਾਂ, ਇਹ ਖੀਰੀਆਂ ਨੇ ਜੀ।
ਦੰਦੋਂ ਖੀਰੀ। ਤੇ ਦੰਦੋਂ ਖੀਰੀ ਆ ਵੀ ਆ ਗਈ ਬਾਈ ਕਹਿੰਦਾ ਸਟਾਰ 1 ਵਾਲੀ।
ਹਾਂ ਹਾਂ ਜੀ, ਹਾਂ ਜੀ।
ਇਹਦਾ ਇਹ ਮੰਨ ਲਓ ਵੀ ਮਹੀਨਾ ਦੇ ਲਗਭਗ ਹਨਾ, ਮਹੀਨਾ ਡੇਢ ਮਹੀਨਾ ਇਹਦਾ ਬਾਈ ਕਹਿੰਦਾ ਡੇਢ ਮਹੀਨਾ ਪੈਂਡਿੰਗ ਆ ਸਟਾਰ 1 ਵਾਲੀ ਕੱਟੀ ਦਾ।
ਨਾ ਜੀ, 1.5 ਮਹੀਨਾ ਲੱਗੂਗੀ। ਹਾਂ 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 ਹਾਂ, ਗੱਭਣ ਆਪਣੇ ਕੱਟੇ ਤੋਂ ਜੀ, ਬੁਲਟ ਤੋਂ ਹੀ।
ਤੇ ਗੱਭਣ ਕਿਹੜੇ ਤੋਂ ਆ ਇਹ? ਬਾਈ ਵਾਲੇ ਕੱਟੇ ਤੋਂ, ਬੁਲਟ ਤੋਂ।
ਹਾਂਜੀ ਹਾਂਜੀ,
ਤੇ ਇਹ ਕਿੰਨੇ ਟਾਈਮ ਦੀ ਗੱਭਣ ਹੈ?
ਇਹ 6 ਮਹੀਨੇ ਦੀ ਜੀ।
ਇਹ ਕਿਹੜੇ ਤੋਂ ਆ?
ਇਹ ਵੀ ਆਪਣੇ ਤੋਂ ਹੀ ਹੈ ਝੋਟੀ।
ਅੱਛਾ, ਇਹ ਵੀ ਨੀਲੀ ਰਾਵੀ ਤੋਂ ਆ।
ਹਾਂਜੀ, ਨੀਲੀ ਰਾਵੀ ਦੀ ਝੋਟੀ।
ਇਹਦਾ ਇਹਨਾਂ ਦਾ ਰੇਟ?
ਰੇਟ ਦੋਨੋਂ ਹੀ ਫੋਨ ਤੇ ਕਰਾਂਗੇ ਜੀ ਇਹਨਾਂ ਦਾ।
ਠੀਕ ਹੈ ਗੱਲ।
ਹਾਂਜੀ, ਲਾ
ਤੇ ਉਧਰ ਚਵਾਈ ਦਿਖਾ ਦੇ ਲਾ ਕੇ ਬੱਚੇ। ਤੇ ਬਾਕੀ ਆ 2 ਨੰਬਰ ਵਾਲੀ ਝੋਟੀ ਦੀ ਚਵਾਈ ਕਰ ਸਕਦੇ ਹੋ ਚੈੱਕ। ਚਵਾਈ ਇਹ ਮੰਨ ਲਓ ਫੁੱਲ ਮੋਟੀ ਆ ਗਈ। ਪਿਛਲਿਆਂ ਚੋਂ ਵੀ ਮਾਰ ਦਿਓ ਜੀ, ਪਿਛਲਿਆਂ ਚੋਂ ਮਾਰ ਦਿਓ।
ਬਹੁਤ ਚੰਗੀ ਹੈ ਵੀਰੇ ਚਵਾਈ ਤਾਂ, ਇੱਕ ਨੰਬਰ।
ਤੇ ਇੱਥੇ ਤੋਂ ਪਿਛਲੇ ਥਣਾਂ ਦੀ ਚਵਾਈ ਕਰ ਸਕਦੇ ਹੋ ਚੈੱਕ। ਚਵਾਈ 'ਚ ਫੁੱਲ ਮੋਟੀ ਤੇ ਫੋਕੀ ਆ ਗਈ। ਨੰਬਰ ਇਹਦਾ ਵੀਡੀਓ 'ਚ ਹੈਗਾ ਦੂਜਾ। ਕੀ ਰੇਟ ਦੱਸਿਆ ਗੋਲੂ ਇਹਦਾ?
ਇੱਕ 20 ਚੋਂ ਮਾਣ ਤਾਨ ਕਰਦਾ ਵੀਰੇ ਇਹਦਾ।
1,20,000 ਚ ਬਾਈ ਕਹਿੰਦਾ ਮਾਣ ਤਾਨ ਇਹਦਾ ਹੋ ਜਾਊਗਾ। ਚਵਾਈ ਆ ਗਈ ਪੂਰੀ ਅਸਲ। ਤੇ ਹੁਣ ਤੁਹਾਨੂੰ ਇੱਧਰਲੇ ਬੰਨੇ ਦਿਖਾ ਦੇਣਾ 3 ਨੰਬਰ ਵਾਲੀ ਝੋਟੀ ਦੀ ਚਵਾਈ।
ਮਾਰ ਦੇਗਾ ਤਾਰਾਂ?
ਹਾਂ, ਮਾਰ ਦੂਗਾ ਚੋਬਰਾ ਪੂਰਾ।
ਪੂਰਾ ਚੋਬਰਾ ਜੀ, ਹਾਂ।
ਇੱਥੋਂ ਕਰ ਸਕਦੇ ਹੋ ਚੈੱਕ, ਫੁੱਲ ਮੋਟੀ ਚਵਾਈ ਆ ਗਈ। ਪਿਛਲਿਆਂ ਚੋਂ ਵੀ ਮਾਰ ਦੇ ਬਾਈ। ਇਹ ਤੂੰ ਰੁਸਤਮੇ ਹਿੰਦ ਦੀ ਦੱਸਿਆ?
ਰੁਸਤਮੇ ਹਿੰਦ ਦੀ ਜੀ।
ਇਹ ਝੋਟੀ ਬਾਈ ਕਹਿੰਦਾ ਦੱਸਿਆ ਰੁਸਤਮੇ ਹਿੰਦ ਦੀ, ਦੰਦੋਂ ਚੌਗੀ, ਸੂਆ ਪਹਿਲਾ ਤੇ ਚਵਾਈ ਇਹ ਕਹਿ ਸਕਦੇ ਆ ਵੀ ਫੜਾਕੇ ਵਾਲਾ ਕੰਮ ਹੀ ਆ। ਅਗਲਿਆਂ ਚੋਂ ਕੇਰਾਂ ਹੋਰ ਮਾਰ ਦੋ ਜੀ। ਪੂਰੀ ਠੋਸ ਚਵਾਈ ਦੀ ਆ ਤੇ ਬਿਲਕੁਲ ਮੈਂ ਇਹ ਕਹੂੰਗਾ ਤੁਹਾਨੂੰ ਪੋਲੀ ਚਵਾਈ ਚ ਹੀ ਆ ਗਈ। ਇਹਦਾ ਰੇਟ ਕੀ ਦੱਸਿਆ ਦੀ ਗੋਲੂ ਬਾਈ?
ਇਹ ਵੀਰੇ ਮੁੱਲ 1.45 ਹੈ ਇਹਦਾ, 40 ਦੀ ਦੇਣੀ ਆ।
ਇਹ ਬਾਈ ਕਹਿੰਦਾ ਦੇ ਦਾਂਗੇ 1 ਲੱਖ ਤੇ 40 ਦੀ। ਲੈ ਹੁਣ 1 ਨੰਬਰ ਵਾਲੀ ਕੱਟੀ ਦਾ ਵੀ ਮਾਰ ਦੇ ਧਾਰਾਂ। ਤੇ ਬਾਕੀ ਹੁਣ ਚਵਾਈ ਤੁਹਾਨੂੰ 1 ਨੰਬਰ ਵਾਲੀ ਦੀ ਦਿਖਾ ਦਿੰਦੇ ਆ। ਪਹਾੜਿਆ ਥੋੜਾ ਜਿਹਾ ਲੈ ਕੇ ਖੜਦੀ ਆ ਬਾਈ ਕਹਿੰਦਾ, ਚੈੱਕ ਕਰੀ ਜਾਂਦੇ ਹੋ।
ਪਾੜਾ ਲੈਂਦੇ ਜੀ, ਹਾਂ।
ਪਿਛਲਿਆਂ ਚੋਂ ਵੀ ਮਾਰ ਦਿਓ ਜੀ। ਤੇ ਇੱਥੇ ਤੋਂ ਪਿਛਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਹੋ। ਚਵਾਈ ਦੀ ਰਹੂਗੀ 100 ਦੀ 100, ਨਾਲ ਪਹਾੜਾ ਜ਼ਰੂਰ ਬਾਈ ਕਹਿੰਦਾ ਲੈਂਦੀ ਆ। ਤੇ ਇਹਦਾ ਕੀ ਰੇਟ ਦੱਸਿਆ ਦੀ ਗੋਲੂ?
ਇੱਕ 30 ਚੋਂ ਮਾਣ ਤਾਨ ਕਰ ਦਾਂਗੇ ਵੀਰੇ ਇਹਦਾ।
1 ਲੱਖ ਤੇ 30 ਚੋਂ ਮਾਣ ਤਾਨ ਜਾਂ ਬਾਈ ਕਹਿੰਦਾ ਇਹਦਾ ਵੀ ਕਰ ਦਿਆਂਗੇ।
30,000। ਸਵਾ ਦੀ ਦੱਸਿਆ ਵੀਰੇ ਫਿਕਸ, ਬਸ ਸਵਾ ਦੀ ਛੱਡ।
ਨੰਬਰ ਬੋਲ ਦਿਓ ਜੀ।
95924 61841।
95924 61841 ਬਾਈ ਦਾ ਨੰਬਰ ਆ।
61841।
ਪਿੰਡ ਨੀਲੋਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।